ਮੀਆਂ ਬੀਬੀ ਘਰ ਤੋਂ ਜਾਣੀ ਕਿ ਬਾਜ਼ਾਰ ਨੂੰ ਚੱਲੇ ਸੀ, ਰਸਤੇ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਜਿਹੜੇ ਇਹ ਸਾਡੇ ਇੱਧਰਲੇ ਪਾਸੇ ਬੈਠੇ ਹੋ ਵੀ ਇਹ ਸਾਡੀ ਭੈਣ ਤੇ ਇਹਦੇ ਘਰ ਵਾਲਾ, ਇਹ ਬਾਜ਼ਾਰ ਚੱਲੇ ਸੀ ਘਰੋਂ, ਜਾਣੀ ਕਿ ਇਹਨਾਂ ਦੇ ਘਰ ਵਾਲੇ ਉੱਤੇ ਕੁਝ ਵਿਅਕਤੀ ਆਉਂਦੇ ਆ, ਉਹਨਾਂ ਨੇ ਜਾਣੀ ਕਿ ਜਾਨਲੇਵਾ ਹਮਲਾ ਕੀਤਾ, ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਕੀ ਕਹਾਣੀ ਹੈ ਸਾਰੀ ਪੂਰੀ, ਕੀ ਸੱਚਾਈ ਹੈ? ਇਹ ਸਾਡੀ ਭੈਣ ਆ, ਇਹ ਜਾ ਰਹੀ ਸੀ ਤੇ ਇਹਦੇ ਘਰ ਵਾਲਾ ਜਿਹਨਾਂ ਦੀ ਮੌਤ ਹੋਈ ਹੈ, ਤੇ ਅੱਜ ਇਹਨਾਂ ਤੋਂ ਸਾਰੀ ਪਰਿਵਾਰ ਤੋਂ ਕਹਾਣੀ ਪੁੱਛਾਂਗੇ। ਭੈਣੇ, ਕੀ ਗੱਲਬਾਤ ਹੋਈ ਜਦੋਂ ਤੁਸੀਂ ਘਰੋਂ ਜਾਂਦੇ ਹੋ? ਕਿੰਨੇ ਕੁ ਦਾ ਟਾਈਮ ਸੀ, ਬਾਜ਼ਾਰ ਚੱਲੇ ਸੀ?
ਨਹੀਂ ਵੀਰੇ, ਅਸੀਂ ਜੀ 4 ਕੁ ਵਜੇ ਘਰੋਂ ਗਏ ਹਾਂ ਸਰ। ਇੱਥੋਂ ਅਸੀਂ ਨਿਕਲੇ ਹਾਂ ਜੀ। ਅਸੀਂ ਸਾਡੇ ਮਾਸੀ ਹੈ, ਮਾਸੀ ਸੱਸ ਹੈ ਜੀ ਬੰਬੀਹੇ, ਅਸੀਂ ਉੱਥੇ ਜਾ ਰਹੇ ਸੀਗੇ। ਤੇ ਜਦੋਂ ਅਸੀਂ ਇੱਥੋਂ ਘਰੋਂ ਨਿਕਲੇ, ਮੋਟਰਸਾਈਕਲ ਤੇ ਸੀ ਜੀ ਗੁਰਪਿੰਦਰ ਤੇ ਪਰਮਿੰਦਰ, ਠੀਕ ਹੈ। ਉਹਨਾਂ ਨੇ ਸਾਨੂੰ ਦੇਖਿਆ ਜੀ। ਅਸੀਂ ਇੱਥੋਂ ਪੈਟਰੋਲ ਪੰਪ ਤੇ ਖੜ੍ਹ ਕੇ ਤੇਲ ਪਵਾਇਆ। ਜਦੋਂ ਅਸੀਂ ਉੱਥੋਂ ਨਿਕਲੇ, ਉੱਥੇ ਫਿਰ ਸਾਨੂੰ ਮਿਲੇ ਤੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਤੁਹਾਡਾ ਚੱਲ ਇਹਨਾਂ ਨਾਲ ਲੜਾਈ ਝਗੜਾ ਸੀਗਾ ਹੈ ਨਾ, ਵੀ ਤੁਸੀਂ ਆਪਾਂ ਰਹਿਣ ਦਿੰਦੇ ਹਾਂ ਵੀ ਇਹ ਫਿਰਦੇ ਆ ਨਾ। ਉਹ ਕਹਿੰਦੇ ਨਹੀਂ, ਵੀ ਜਿਹਦੇ ਨਾਲ ਮੇਰੀ ਲੜਾਈ ਆ ਕੁਲਵਿੰਦਰ ਸਿੰਘ, ਉਹ ਕਿੰਦੀ ਭਲਵਾਨ, ਕਹਿੰਦਾ ਉਹਦੇ ਨਾਲ ਮੇਰੀ ਗੱਲ ਹੋ ਗਈ, ਉਹਨੇ ਕਿਹਾ ਵੀ ਤੇਰੇ ਨਾਲ ਮੇਰਾ ਕੋਈ ਰੌਲਾ ਨਹੀਂ ਹੈਗਾ, ਠੀਕ ਹੈ, ਅਸੀਂ ਤੇਰੇ ਨਾਲ ਸਾਡਾ ਕੋਈ ਗੱਲਬਾਤ ਨਹੀਂ ਹੈਗੀ। ਤੇ ਕਹਿੰਦਾ ਆਪਾਂ ਨੂੰ ਕੁਛ ਨਹੀਂ ਕਹਿੰਦੇ, ਇਹ ਵੈਸੇ ਹੀ ਹੈਗੇ। ਅਸੀਂ ਇੱਥੋਂ ਗਏ ਹਾਂ ਜੀ ਤੇ ਸਾਡੇ ਪਿੱਛੇ ਨਹੀਂ ਆਏ ਹੈਗੇ। ਅਸੀਂ ਜਦੋਂ ਗੁਰੂ ਕੇ ਪਿੰਡ ਪਹੁੰਚ ਗਏ, ਉੱਥੇ ਗੁਰਦੁਆਰੇ ਕੋਲ ਜਿਹੜਾ ਮੋੜ ਆ ਸੀ ਉਹ ਮੋੜਿਆ, ਸਾਡੇ ਅੱਗੋਂ ਦੀ ਆ ਗਏ ਜੀ। ਉਹ ਦੋ ਮੋਟਰਸਾਈਕਲਾਂ ਤੇ ਸੀ, ਇੱਕ ਪਿੱਛੇ ਗੱਡੀ ਵੀ ਸੀਗੀ ਜੀ। ਤੇ ਉਹਨਾਂ ਨੇ ਸਾਨੂੰ ਇੱਕਦਮ ਅੱਗੇ ਆ ਕੇ ਮੋਟਰਸਾਈਕਲ ਨੂੰ ਧੱਕਾ ਮਾਰ ਕੇ ਸਾਨੂੰ ਤਿੰਨਾਂ, ਮੇਰਾ ਬੱਚਾ ਜੀ 8 ਮਹੀਨਿਆਂ ਦਾ, ਸਾਨੂੰ ਧੱਕਾ ਮਾਰ ਕੇ ਸਿੱਟ ਤੇ ਉੱਠ ਕੇ ਉਹ ਖੜੇ ਹੋ ਕੇ ਤਾਂ ਪਾਸੇ ਹੋ ਗਏ। ਉਹ ਗੱਡੀ 'ਚ ਵੱਜ ਕੇ ਡਿੱਗ ਗਏ ਜੀ। ਉਹ ਡਿੱਗੇ ਪਏ ਤੇ ਉਹਨਾਂ ਦੇ ਸਿਰ 'ਚ ਮਾਰੀ।
ਕਾਹਦੇ ਨਾਲ ਵਾਰ ਕਰੇ? ਕੀ ਹਥਿਆਰ ਕੀ ਸੀ ਉਹਨਾਂ ਕੋਲੇ?
ਇੱਕ ਤਾਂ ਜੀ ਨਲਕੇ ਦੀ ਹੱਥੀ ਸੀ, ਇੱਕ ਤਲਵਾਰ ਜੀ ਸੀਗੀ, ਇੱਕ ਮੈਨੂੰ ਲੱਗਦਾ ਸ਼ਾਇਦ ਕਾਪਾ ਜਿਹਾ ਸੀਗਾ ਜੀ। ਮੈਨੂੰ ਉਹ ਨਹੀਂ।
ਕਿੰਨੇ ਜਣੇ ਸੀ ਉਹ? ਚਾਰ ਜਣੇ ਸੀ?
ਚਾਰ ਪੰਜ ਜਣੇ ਸੀ, ਕਿਉਂਕਿ ਚਾਰ ਜਣੇ ਸੀਗੇ ਤੇ ਗੱਡੀ 'ਚ ਵੀ ਸੀਗੇ। ਇੱਕ ਉਹਦਾ ਕੁਲਵਿੰਦਰ ਦਾ ਭਰਾ ਜੀ ਜਸਵਿੰਦਰ ਸਿੰਘ, ਉਹ ਸਾਨੂੰ ਫੋਨ ਤੇ ਧਮਕੀਆਂ ਵੀ ਦਿੰਦਾ ਸੀਗਾ ਜੀ।
ਕਿਹੜੇ ਪਿੰਡ ਦਾ ਸੀ?
ਉਹ ਵੀ ਉਹਦਾ ਭਰਾ ਹੀ ਹੈ ਜੀ, ਕੁਲਵਿੰਦਰ ਸਿੰਘ ਦਾ ਵੱਡਾ ਭਰਾ ਹੈਗਾ ਜੀ।
ਪਿੰਡ ਕਿਹੜਾ ਸੀ ਉਹਨਾਂ ਦਾ?
ਮਿੱਠੀ ਦੀ। ਹਾਂਜੀ, ਹੁਣ ਮੇਰੇ ਘਰ ਵਾਲੇ ਫੋਨ ਹੈ ਨਹੀਂ ਸੀ ਜੀ ਉਹਨਾਂ ਕੋਲੇ, ਫੋਨ ਆਹ ਰੱਖਣਾ ਬੰਦ ਕਰਤਾ ਸੀਗਾ ਉਹਨਾਂ ਨੇ।
ਨਹੀਂ, ਉਹ ਕੋਈ ਪਹਿਲਾਂ ਕੋਈ ਗੱਲਬਾਤ ਹੋਈ ਸੀ ਜਿਹੜੇ ਆਉਂਦੇ ਪਿੱਛੇ ਜਿਹੜੀ ਪਹਿਲਾਂ ਲੜਦੇ ਲੁੜੇ ਸੀ ਪਹਿਲਾਂ?
ਲੜਾਈ ਲੜੂਈ ਹੋਈ ਸੀਗੀ ਜੀ ਇੱਥੇ ਸੰਗਤਾਂ ਕੰਡੇ ਤੇ।
ਮਹੀਨਾ ਡੇਢ ਕੁ ਮਹੀਨਾ ਪਹਿਲਾਂ ਦੀ ਗੱਲ ਹੈ ਜੀ। ਗੱਲ ਤੇ ਲੜਾਈ ਹੋਈ ਸੀਗੀ, ਇਹਨਾਂ ਨੇ ਸੱਟਾਂ ਸੁੱਟਾਂ ਮਾਰੀਆਂ ਹੋਣਗੀਆਂ ਹਨਾ, ਤੇ ਸੱਟਾਂ ਸੁੱਟਾਂ ਮਾਰੀਆਂ ਸੀ ਜੀ। ਉਸ ਗੱਲ ਕਰਕੇ ਬਸ ਉਹ ਪਤਾ ਨਹੀਂ ਕਹਿੰਦੇ ਸੀ, ਦੱਸਦੇ ਸੀ ਕਿ 500-700 ਰੁਪਏ ਪਿੱਛੇ ਦੀ ਕੋਈ ਗੱਲ ਸੀਗੀ, ਗਾਲ ਗੂਲ ਕੱਢੀ, ਇੰਨੀ ਗੱਲ ਪਿੱਛੇ ਲੜਾਈ ਵੱਧ ਗਈ।
ਤੁਹਾਡੀ ਲਵ ਮੈਰਿਜ ਆ ਤੇ ਅਰੇਂਜਮੈਂਟ ਹੈ?
ਲਵ ਮੈਰਿਜ ਹੈ ਜੀ।
ਲਵ ਮੈਰਿਜ। ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਸਾਡੇ ਵਿਆਹ ਨੂੰ ਜੀ 3.5 ਸਾਲ ਹੋ ਗਏ, 4 ਸਾਲ ਹੀ ਹੋਣ ਵਾਲੇ ਨੇ। ਹਾਂ।
ਨਾਲੇ ਵੀ ਦੱਸਿਆ ਜਾ ਰਿਹਾ ਕਿ ਜਦੋਂ ਜਿਹੜੇ ਹਮਲਾਵਰ ਆਏ ਸੀ, ਉਹਨਾਂ ਦੇ ਵਿੱਚ ਤੁਹਾਡਾ ਬ੍ਰਦਰ ਵੀ ਸੀਗਾ?
ਹਾਂਜੀ, ਮੇਰਾ ਬ੍ਰਦਰ ਸੀਗਾ, ਬ੍ਰਦਰ ਤਾਂ ਸੀਗਾ ਜੀ ਵਿੱਚ। ਪਰ ਜਿਹੜਾ ਜੀ ਮੇਰੇ ਵਿਆਹ ਨੂੰ ਹੋ ਤਾਂ ਗਏ 3-4 ਸਾਲ ਹੋ ਗਏ ਜੀ, ਇਹੋ ਜੀ ਕੋਈ ਗੱਲ ਨਹੀਂ। ਮੇਰੇ ਘਰ ਦੇ ਇੱਥੇ ਆਉਂਦੇ ਜਾਂਦੇ ਰਹਿੰਦੇ ਆ ਜੀ ਮੰਡੀ 'ਚ, ਅਸੀਂ ਵੀ ਕਈ ਬਹੁਤ ਵਾਰ ਟੱਕਰੇ ਆ ਬਾਹਰ। ਪਹਿਲਾਂ ਤਾਂ ਇਹੋ ਜਿਹੀ ਕਦੇ ਕੋਈ ਗੱਲ ਨਹੀਂ ਹੋਈ ਜੀ, ਕਿਉਂਕਿ ਚਲੋ ਬੁਲਾਉਂਦੇ ਕਰਦੇ ਵੀ ਹੈ ਨਹੀਂ ਸਾਨੂੰ, ਪਰ ਇਹੋ ਜਿਹੀ ਕੋਈ ਗੱਲ ਵੀ ਹੈ ਨਹੀਂ ਗੀ ਜੀ ਵੀ ਇਹੋ ਜਿਹਾ ਕੁਛ ਕਰਨਗੇ ਹਨਾ ਉਹ। ਤੇ ਪਹਿਲਾਂ ਕਿਹੜਾ ਮੇਰਾ ਭਰਾ ਸਾਨੂੰ ਟੱਕਰਿਆ ਨਹੀਂ ਹੈਗਾ ਜੀ। ਉਹ ਜੋ ਕੁਲਵਿੰਦਰ ਸਿੰਘ ਹੈ ਜੀ, ਉਹਨੇ ਕੱਢਣੀ ਤਾਂ ਆਪਦੀ ਖਾਰ ਸੀਗੀ, ਮੇਰੇ ਭਰਾ ਨੂੰ ਨਾਲ ਲੈ ਕੇ ਆਏ ਜੀ, ਭੜਕਾ ਕੇ ਫਸਾਉਣ ਦੀ ਸਾਜ਼ਿਸ਼ ਆ ਵੀ ਇਹ ਸਾਰਾ ਇਹ ਇਹਨਾਂ ਤੇ ਉਹ ਹੋ ਜਾਊਗਾ ਵੀ ਇਹਨਾਂ ਦੇ ਲਵ ਮੈਰਿਜ ਦੇ ਖਿਲਾਫ ਸੀ ਤੇ ਤਾਂ ਕਰਕੇ।
ਯਾਨੀ ਕਿ ਉਹਨਾਂ ਦਾ ਇੱਕ ਪਲਾਨ ਬਣਾਇਆ ਹੋਇਆ ਸੀ, ਪਲਾਨ ਤਹਿਤ ਯਾਨੀ ਕਿ ਉਹਨਾਂ ਨੇ ਤੁਹਾਡੇ ਭਰਾ ਨੂੰ ਨਾਲ ਲਿਆਂਦਾ ਵੀ ਜਿਹੜਾ ਸਾਰਾ ਇਹਨਾਂ ਦੇ ਯਾਨੀ ਕਿ ਚਿੱਕੜ ਹੈ ਸਾਰਾ ਇਹਨਾਂ ਦੇ ਡਿੱਗ ਆ ਜਾਊਗਾ।
ਹਾਂਜੀ, ਮੇਰੇ ਭਰਾ ਨੂੰ ਫਸਾਉਣ ਵਾਸਤੇ ਵੀ ਸਾਡਾ ਉਹ ਹੋ ਜਾਊਗਾ ਵੀ ਅਸੀਂ ਤਾਂ ਇਹਦੇ ਪਿੱਛੇ ਉਹ ਕੀਤਾ ਜੀ।
ਜੀ, ਤੁਸੀਂ ਥਾਣੇ ਯਾਨੀ ਕਿ ਰਿਪੋਰਟ ਹੋ ਗਈ, ਕਿਹੜੇ ਕਿਹੜੇ ਕਿੰਨੇ ਬੰਦੇ ਯਾਨੀ ਕਿ ਲਿਖਾਏ ਆ?
ਉੱਥੇ ਜੀ ਮੈਨੂੰ ਜਿਹੜੇ ਚਾਰ ਬੰਦੇ ਸੀਗੇ ਮੈਨੂੰ ਪਛਾਣ ਆਈ ਹੈ ਜਿਹੜੇ, ਮੈਂ ਉਹਨਾਂ ਦੇ ਨਾਮ ਲਿਖਵਾਤੇ ਸੀ ਤਿੰਨ, ਤੇ ਬਾਕੀ ਇੱਕ ਜਿਨ੍ਹਾਂ ਦੇ ਉਹ ਕਹਿੰਦੇ ਅਸੀਂ ਪੁੱਛ ਪੜਤਾਲ ਆਪਣੇ ਆਪ ਕਰ ਲਾਂਗੇ ਜੀ, ਪੁਲਿਸ ਵਾਲੇ ਕਹਿੰਦੇ।
ਅਰੈਸਟ ਉਹਨਾਂ ਦੀ ਹੋ ਗਈ ਬੰਦਿਆਂ ਦੀ?
ਅਰੈਸਟ ਤਾਂ ਨਹੀਂ ਹੋਈ ਜੀ, ਅਰੈਸਟ ਨਹੀਂ, ਹਜੇ ਤੱਕ ਤਾਂ ਨਹੀਂ ਹੋਈ ਜੀ ਅਰੈਸਟ।
ਤੁਹਾਡੇ ਘਰ ਵਾਲਾ ਕਾਹਦਾ ਕੰਮ ਕਰਦਾ ਸੀ?
ਮੇਰੇ ਘਰ ਵਾਲਾ ਵੀ ਵੈਸੇ ਤਾਂ ਜੀ ਉਹ ਚੁਗਾਠਾਂ ਦਾ ਕੰਮ ਹੈਗਾ ਉਹਨਾਂ ਦਾ, ਘਰ ਵੀ ਦੁਕਾਨ ਤੇ ਲੱਗੇ ਹੋਏ ਸੀ। ਹੁਣ ਵੈਸੇ ਉਹ ਘਰੇ ਹੀ ਹੁੰਦੇ ਸੀ, ਲੜਾਈ ਕਰਕੇ ਵੀ ਹੁਣ ਉਹ ਬਾਹਰ ਅੰਦਰ ਰਹਿੰਦੇ ਸੀਗੇ, ਵੀ ਕਹਿੰਦੇ ਸੀ ਮੈਨੂੰ ਉਹ ਆ ਵੀ ਖਤਰਾ ਲੜਾਈ ਕਰਕੇ ਹਨਾ ਵੀ ਉਹ ਕਰ ਦੇਣਗੇ ਤਾਂ।
ਬਿਲਡ ਦਾ ਕੰਮ ਕਰਦੇ ਸੀ ਯਾਨੀ ਕਿ ਹੁਣ ਘਰੇ ਸੀ ਤੇ ਬਾਹਰ ਅੰਦਰ ਘੱਟ ਨਿਕਲ।
ਹਾਂਜੀ।
ਜਦੋਂ ਲੜਾਈ ਹੁੰਦੀ ਹੈ ਤੇ ਲੜਾਈ ਤੋਂ ਪਹਿਲਾਂ ਕੁਝ ਟਾਈਮ ਉਹ ਜਿਹੜੇ ਹਮਲਾਵਰ ਸੀ ਉਹ ਇੱਥੇ ਪਰਿਵਾਰ ਦੇ ਆਸੇ-ਪਾਸੇ ਘਰ ਦੇ ਘੁੰਮਦੇ ਰਹਿੰਦੇ ਆ। ਖੱਬੇ ਪਾਸੇ ਮੇਰੇ ਬਾਈ ਬੈਠਾ, ਇਹਦੀ ਦੁਕਾਨ ਆ ਇੱਥੇ, ਇਹਦੇ ਕੋਲੇ ਵੀ ਆਏ ਆ ਤੇ ਇਸ ਤੋਂ ਵੀ ਗੱਲਬਾਤ ਕਰਦੇ ਆ, ਪੁੱਛਦੇ ਆ। ਬਾਈ, ਤੁਹਾਡੇ ਕੋਲੇ ਵੀ ਆਏ ਸੀ ਜਦੋਂ ਵਾਰਦਾਤ ਯਾਨੀ ਕਿ ਕਰਨ ਤੋਂ ਪਹਿਲਾਂ ਇਹ?
ਹਾਂਜੀ, ਮੇਰੇ ਕੋਲੇ ਆਏ ਸੀਗੇ, ਸ਼ੇਰੂ ਨਾਂ ਦਾ ਮੁੰਡਾ ਜੀ, ਉਹ ਆਇਆ ਸੀਗਾ ਤੇ ਸਾਨੂੰ ਆ ਕੇ ਕਹਿੰਦਾ ਵੀ ਖੁਸ਼ੀ ਨਹੀਂ ਆਇਆ? ਅਸੀਂ ਆਖਿਆ ਨਹੀਂ ਆਇਆ। ਤੇ ਬਾਅਦ 'ਚ ਜਾਣ ਲੱਗਿਆ ਸਾਨੂੰ ਕਹਿ ਕੇ ਗਿਆ ਇੰਨੀ ਗੱਲ ਵੀ ਅੱਜ ਉਹਨੂੰ ਅਸੀਂ ਮਾਰਾਂਗੇ।
ਇੰਨੀ ਗੱਲ ਹੀ ਹੋਈ ਸੀ ਉਹਦੇ ਨਾਲ ਜੀ। ਉਦੋਂ ਬਾਅਦ ਚਲਾ ਗਿਆ ਉਹ।
ਚਲਾ ਗਿਆ।
ਹਾਂਜੀ।
ਉਹ ਇਕੱਲਾ ਹੀ ਆਇਆ ਸੀ?
ਹਾਂ, ਉਸ ਟਾਈਮ ਇਕੱਲਾ ਹੀ ਸੀ ਉਹ।
ਜਦੋਂ ਇਹ ਗੱਲ ਕਹੀ ਤੇ ਤੁਸੀਂ ਇਹ ਪਰਿਵਾਰ ਦੇ ਨਾਲ ਕੋਈ ਗੱਲ ਸਾਂਝੀ ਨਹੀਂ ਕਰੀ ਇਹ?
ਹਾਂਜੀ, ਮੈਂ ਫੋਨ ਲਾਏ ਸੀ ਪਰ ਫੋਨ ਲੱਗਿਆ ਨਹੀਂ ਰਿਹਾ ਸੀ ਉਹਨਾਂ ਦਾ।
ਉਹ ਦੱਸ ਰਹੇ ਫੋਨ ਲੈ ਕੇ ਨਹੀਂ ਗਏ ਨਾਲ, ਘਰੇ ਭੁੱਲ ਗਏ।
ਫੋਨ ਵੀ ਟਰਾਈ ਕੀਤਾ ਉਹਨੂੰ, ਊਂ ਵੀ ਦੇਖਿਆ ਪਰ ਮਿਲਿਆ ਨਹੀਂ, ਨਾ ਹੀ ਫੋਨ ਲੱਗਿਆ।
ਪਹਿਲਾਂ ਵੀ ਕੋਈ ਲੜਾਈ ਲੜੂਈ ਹੁੰਦੀ ਰਹਿੰਦੀ ਸੀ ਰਸਤੇ ਰੁਸਤੇ 'ਚ, ਯਾਨੀ ਕਿ ਮਿਲਦੇ ਸੀ ਇੱਕ ਦੂਜੇ ਨੂੰ?
ਨਹੀਂ, ਇੱਕ ਵਾਰੀ ਹੋਈ ਸੀ ਇੱਥੇ ਕੰਡੇ ਤੇ ਵੀਰੇ ਬਸ। ਉਦੋਂ ਲੜਾਈ ਹੋਈ ਸੀ ਪੈਸਿਆਂ ਪੂਸਿਆਂ ਪਿੱਛੇ, ਉਹਨਾਂ ਨੇ ਗਾਲ ਗੂਲ ਕੱਢੀ, ਫਿਰ ਲੜਾਈ ਹੋ ਗਈ। ਫਿਰ ਉਹ ਕਹਿੰਦੇ ਵੀ ਸਾਡਾ ਤੇਰੇ ਨਾਲ ਨਿਬੜ ਗਿਆ ਬਈ। ਉਹਨਾਂ ਨੇ ਭਜਾ ਕੇ ਬਈ ਇੱਥੇ ਪਿੰਡ ਜਦੋਂ ਇਹ ਜਾਂਦੇ ਸੀ ਫਿਰ ਇਹਨਾਂ ਨੂੰ ਘੇਰ ਲਿਆ, ਇਹਨਾਂ ਨੂੰ ਮਾਰਿਆ। ਤੇ ਉਹ ਜਿਹੜਾ ਇੱਥੇ ਆਪਣੇ ਜਿਹਨੇ ਖਬਰ ਦਿੱਤੀ ਹੈ ਪੂਰੀ, ਉਹ ਮੁੰਡੇ ਨੂੰ ਉਹ ਬਾਈ ਨੇ ਦੱਸਿਆ, ਉਹ ਬੂਟੇ ਖਾਨ ਦਾ ਮੁੰਡਾ ਸਲੀਮ ਖਾਨ ਉਹਦਾ ਨਾਂ, ਉਹਨੇ ਪੂਰੀ CID ਦਿੱਤੀ ਇੱਥੋਂ। ਫਿਰ ਇੱਥੋਂ ਹੀ ਮੁੰਡੇ ਮਗਰ ਲੱਗਿਆ, ਉਹਨੇ ਪੂਰੀ ਖਬਰ ਦਿੱਤੀ ਹੈ ਬਈ। ਤੇ ਪਹਿਲਾਂ ਵੀ ਕਹਿੰਦੇ ਉਹਨੂੰ ਉਹਦਾ ਕੁਲਵਿੰਦਰ ਸਿੰਘ ਦਾ ਭਾਈ ਜਸਵਿੰਦਰ ਕਹਿੰਦੇ ਫੋਨ ਤੇ ਧਮਕੀਆਂ ਧਮਕੀਆਂ ਦਿੰਦੇ ਰਹੇ ਹੋਏ ਤੇ ਉਹਨੇ ਫੋਨ ਬੰਦ ਕਰਤਾ ਸੀ ਵੀਰੇ, ਇਸ ਕਰਕੇ ਫੋਨ ਰੱਖਣਾ ਬੰਦ ਕਰਤਾ ਸੀ। ਹਾਂ।
ਸਾਰੀ 500 ਰੁਪਏ ਪਿੱਛੇ ਲੜਾਈ ਹੋਈ ਜਿਵੇਂ ਭੈਣ ਦੱਸ ਰਹੀ ਆ, ਕੁਛ 500 ਪਿੱਛੇ ਪਹਿਲਾਂ ਜਿਹਦੇ ਜੁਦੇ ਸੀ।
500 ਇਹੋ ਜਿਹਾ ਕੁਛ ਸੀ ਵੀਰੇ ਹਾਂ, ਉਹਨਾਂ ਨੇ ਗਾਲ ਗੂਲ ਕੱਢੀ, ਫਿਰ ਇਹ ਲੜ ਲੁੜ ਪਏ। ਫਿਰ ਉਹ ਕਹਿੰਦੇ ਬਈ ਹੁਣ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਤੇਰੇ ਨਾਲ ਨਿਬੜ ਗਿਆ। ਤੇ ਜਾ ਕੇ ਫਿਰ ਬਈ ਜਦੋਂ ਵਗ ਗਏ ਫਿਰ ਉਹਨਾਂ ਨੇ ਰਾਹ 'ਚ ਘੇਰ ਲਿਆ ਬਈ ਇਹਨਾਂ ਨੂੰ ਤੇ ਬੱਚੇ ਨਾਲ ਸੀਗੇ, ਉਹ ਬਸ 7-8 ਮਹੀਨੇ ਦਾ ਜਵਾਕ ਆ ਤੇ ਉਹ ਤਾਂ ਕਰਕੇ ਉਹਨੂੰ ਐਂ ਸੀ ਮੇਰੇ ਜਵਾਕਾਂ ਨੂੰ ਨਾ ਮਾਰ ਦੇਣ, ਉਹ ਖੜ ਗਿਆ ਵੀ।
ਜਿਹੜਾ ਇਹਨਾਂ ਦੇ ਇੱਕ ਭਰਾ ਨੂੰ ਵੀ ਲਿਆਂਦਾ ਗਿਆ ਨਾਲ, ਉਹ ਕਿਸ ਤਹਿਤ ਲਿਆਂਦਾ ਗਿਆ, ਸਾਜ਼ਿਸ਼
ਸੀ ਹੈ ਬਈ? ਜੇ ਉਸ ਪਹਿਲਾਂ ਕਰਨਾ ਹੁੰਦਾ ਉਹਨਾਂ ਨੇ ਪਹਿਲਾਂ ਹੀ ਕਰ ਦਿੰਦੇ ਵੀਰੇ। 3-4 ਸਾਲ ਹੋ ਗਏ, ਜਵਾਕ ਹੋ ਗਿਆ, ਮੰਡੀ 'ਚ ਟੱਕਰ ਤੇ ਕਰਦੇ ਰਹਿੰਦੇ ਵੀਰੇ। ਜੇ ਪਹਿਲਾਂ ਵੀ ਇੱਥੇ ਇਹ ਜਾ ਕੇ ਵੀ ਆਈ ਸੀ ਵਿੱਚ, ਐਂ ਨਹੀਂ ਗਈ ਨੇ, ਇੱਕ ਦੋ ਵਾਰੀ ਗਈ ਵੀ ਸੀ ਪਿੰਡ। ਪਰ ਜੇ ਇਦਾਂ ਦਾ ਕੁਝ ਹੁੰਦਾ ਵੀਰੇ ਉਹ ਪਹਿਲਾਂ ਹੀ ਕਰ ਦਿੰਦੇ।
ਅੱਛਾ, ਜਦੋਂ ਇਹਨਾਂ ਦੀ ਜਾਣੀ ਕਿ ਮੈਰਿਜ ਹੋ ਜਾਂਦੀ ਆ, ਉਦੋਂ ਬਾਅਦ ਜਾਣੀ ਕਿ ਪੇਕੇ ਘਰ ਮਿਲ ਕੇ ਵੀ ਆਉਂਦੀ ਆ ਇਹ?
ਹਾਂ, ਇੱਕ ਵਾਰ ਤੋਂ ਰਹਿ ਕੇ ਸੀ, ਦੂਜੀ ਵਾਰ ਵੀ ਗਈ ਸੀ। ਫਿਰ ਇਦਾਂ ਦੀ ਕੋਈ ਗੱਲ ਹੁੰਦੀ ਵੀ ਨਾ ਤੁਰਦੇ। ਪਰ ਉਹ ਤਾਂ ਬਈ ਯਾਰ ਉਹਨਾਂ ਨੇ ਸਾਰਾ ਇਲਜ਼ਾਮ ਪਾਉਣ ਦੇ ਮਾਰੇ ਲੈ ਕੇ ਗਏ ਇਹਦੇ ਭਾਈ ਨੂੰ ਤਾਂ।
ਹੁਣ ਭਾਈ ਦਾ ਨਾਂ ਵਿੱਚ ਤੁਹਾਡੇ ਦਾ ਹੈਗਾ ਤੇ?
ਹਾਂਜੀ, ਭਾਈ ਦਾ ਨਾਮ ਹੈਗਾ ਜੀ, ਕਿਉਂਕਿ ਉਹ ਨਾਲ ਸੀਗਾ, ਪਰ ਲੈ ਕੇ ਉਹ ਆਏ ਸੀਗੇ ਜੀ ਉਹਨੂੰ।
ਜਦੋਂ ਮੈਰਿਜ ਹੋ ਜਾਂਦੀ ਆ, ਤੁਸੀਂ ਪੇਕੇ ਘਰ ਵਿੱਚ ਕਿੰਨੇ ਕੁ ਵਾਰ ਗਏ ਆ, ਆਉਂਦੇ ਜਾਂਦੇ ਕਿੰਨੇ ਕੁ ਵਾਰੀ ਸੀ?
ਅਸੀਂ ਇੱਕ ਦੋ ਵਾਰੀ ਗਈ ਹਾਂ ਜੀ ਮੈਂ। ਹਾਂ, ਫਿਰ ਵੀ ਉਹ ਜਿਹਾ ਲੋਕਾਂ ਦੇ ਮੂੰਹ ਨੂੰ ਫਿਰ ਮੈਂ ਵੀ ਆਪਦਾ ਘਰੇ ਹੀ ਮੈਂ ਕਿਹਾ ਚੱਲ ਠੀਕ ਹੈ ਨਾ, ਜਦੋਂ ਮੈਨੂੰ ਕੁਛ ਕਹਿ ਨਹੀਂ ਰਹੇ ਹੈਗੇ ਗੇ, ਮੈਂ ਆਪਦੇ ਘਰੇ ਠੀਕ ਹਾਂ, ਉਹ ਆਪਦੇ ਘਰੇ ਠੀਕ ਹੈ, ਮੈਂ ਉਦੋਂ ਬਾਅਦ 'ਚ ਨਹੀਂ ਗਈ ਜੀ।
ਉਹ ਗੱਲਬਾਤ ਹੁੰਦੀ ਰਹਿੰਦੀ ਸੀ, ਮਾਤਾ ਨਾਲ ਗੱਲ ਹੁੰਦੀ ਸੀ?
ਨਹੀਂ ਜੀ, ਹੁਣ ਤਾਂ ਨਹੀਂ ਹੋਈ ਜੀ ਕਦੇ ਮੇਰੀ।
ਪਹਿਲਾਂ ਜਦੋਂ
ਪਹਿਲਾਂ, ਹਾਂ, ਮੈਂ ਪਹਿਲਾਂ ਕਦੇ ਕਦੇ ਕਰ ਲੈਂਦੀ ਹੁੰਦੀ ਸੀ।
ਉਹ ਚਲੋ ਠੀਕ ਠਾਕ ਸੀ, ਬੋਲ ਚਾਲ ਵਧੀਆ ਸੀ, ਇਹੋ ਜਿਹੀ ਗੱਲ ਕੋਈ ਹੈ ਨਹੀਂ ਸੀ।
ਬੋਲ ਚਾਲ ਠੀਕ। ਹਾਂਜੀ।
ਭਰਾ ਨਾਲ ਵੀ ਹੈ ਨਹੀਂ ਸੀ?
ਨਹੀਂ ਜੀ, ਮੇਰੇ ਭਰਾ ਨਾਲ ਵੀ ਕੋਈ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ ਜੀ।
ਵੀ ਆਉਣ ਜਾਣ ਸੀਗਾ, ਚਲੋ ਥੋੜਾ ਸੀਗਾ।
ਹਾਂਜੀ, ਐਂ ਕਹਿ ਸਕਦੇ ਹਾਂ।
ਕੋਸ਼ਿਸ਼ ਨਹੀਂ ਕਰੀ ਵੀ ਗੱਲ ਨੂੰ ਬੰਦੇ ਇਕੱਠੇ ਕਰਕੇ ਜਦੋਂ ਲੜਾਈ ਹੁੰਦੀ ਸੀ ਉਦੋਂ ਪਹਿਲਾਂ ਕੋਈ ਰਾਜੀਨਾਮਾ ਹੋ ਜਾਂਦਾ, ਬੰਦੇ ਪੈ ਜਾਂਦੇ ਵਿੱਚ, ਰਾਜੀਨਾਮਾ ਨਹੀਂ ਹੋਇਆ ਸੀ?
ਰਾਜੀਨਾਮਾ ਉਹ ਫੋਨ ਤੇ ਕਹਿੰਦੇ ਸੀ ਬਈ, ਕਹਿੰਦੇ ਫੋਨ ਤੇ ਰਾਜੀਨਾਮਾ ਹੋ ਗਿਆ ਸਾਡੇ ਨੂੰ ਭਜਾ ਲਿਆ, ਕਹਿੰਦੇ ਬਈ ਤੇਰੇ ਨਾਲ ਕੋਈ ਰੌਲਾ ਨਹੀਂ।
ਬਸ ਆਹੀ ਗੱਲ ਸੀ ਵੀ।
ਕਿੰਨੀ ਕੁ ਵਾਟ ਹੈ ਜਿਹੜੇ ਪਿੰਡ ਦੇ ਮੁੰਡਿਆਂ ਨੇ ਜਿਹਨੇ?
2 ਕਿਲੋਮੀਟਰ ਵੀਰੇ, ਫੁੱਲੋ ਮਿੱਠੀ ਪਿੰਡ ਆ। ਹਾਂ।
ਉਹ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਆ?
ਐ ਨਹੀਂ ਪਤਾ ਵੀਰੇ ਯਾਰ ਜੀ। ਇਹ ਨਹੀਂ ਪਤਾ ਨਾ। ਉਹਨਾਂ ਦਾ ਕੁਲਵਿੰਦਰ, ਉਹ ਭਲਵਾਨੀ ਭਲਵੂਨੀ ਕਰਦੇ ਆ। ਇੱਕ ਉਹਦੇ ਵੱਡੇ ਭਾਈ ਦਾ ਨਾਂ ਜਸਵਿੰਦਰ ਆ। ਬਸ ਇਹਨਾਂ ਨੂੰ ਜਾਣਦਾ, ਬਾਕੀ ਇਹ ਹਰਪ੍ਰੀਤ ਜਾਣਦੀ ਵੀਰੇ, ਮੈਂ ਨਹੀਂ ਜਾਣਦਾ ਉਹਨਾਂ ਨੂੰ।
ਤੁਸੀਂ ਕਾਹਦਾ ਕੰਮ ਕਰਦੇ ਹੋ?
ਮੈਂ ਕਟਿੰਗ ਦਾ ਕੰਮ ਕਰਦਾ ਵੀਰੇ।
ਇਹ ਤੁਹਾਥੋਂ ਛੋਟੇ ਸੀ ਤੇ ਵੱਡੇ ਸੀ?
ਛੋਟਾ ਸੀ ਮੇਰਾ ਭਾਈ।
ਬੜਾ ਛੋਟਾ ਸੀ। ਪਰਿਵਾਰ ਦੇ ਵਿੱਚ ਕਿੰਨੇ ਤੁਸੀਂ ਜੀ ਹੋ ਪਰਿਵਾਰ ਦੇ ਵਿੱਚ?
ਅਸੀਂ ਇੱਕ ਮੇਰਾ ਭਾਈ ਹੋ ਗਿਆ, ਇੱਕ ਹਰਪ੍ਰੀਤ ਸੀ, ਇੱਕ ਮੰਮੀ ਪਾਪਾ ਸੀ, ਇੱਕ ਇਹਨਾਂ ਦਾ ਸ਼ੋਰ ਬੱਚਾ ਸੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਤਾਂ ਇਹੀ ਮੰਗ ਆ ਵੀਰੇ, ਇਨਸਾਫ ਦੋ। 3-4 ਦਿਨ ਹੋ ਗਏ ਜਾ ਕੇ ਆਈ ਜਾਂਦੇ ਆ, ਬੰਦੇ ਹਲੇ ਚੱਕੇ ਨਹੀਂ ਬਈ ਯਾਰ ਥਾਣੇ 'ਚ ਵੀ। ਬਸ ਇਨਸਾਫ ਹੀ ਭਾਲਦੇ ਆ ਬਈ, ਜੇ ਨਾ ਇਨਸਾਫ ਮਿਲਿਆ ਫਿਰ ਆਏ ਦਾ ਜਵਾਕ ਅਸੀਂ ਧਰਨੇ ਤੇ ਬਹਿ ਜਾਂਗੇ ਬਈ। ਬਸ ਇਨਸਾਫ ਹੀ ਵੀ ਵੱਡੇ ਵੀਰ ਇਨਸਾਫ ਦੇ ਦੇਣ। ਅਸੀਂ ਤਿੰਨ ਚਾਰ ਜਾਣੇ, 3-4 ਦਿਨ ਹੋ ਗਏ ਜਿੱਦਾਂ ਦੀ ਹੋਈ ਹੈ ਘਟਨਾ, ਥਾਣੇ 'ਚ ਕਿੰਨੇ ਗੇੜੇ ਮਾਰਤੇ ਵੀ ਹਲੇ ਕੋਈ ਬੰਦਾ ਨਹੀਂ ਚੱਕਿਆ ਉਹਨਾਂ ਦਾ ਜਿਨ੍ਹਾਂ ਨੇ ਮਾਰਿਆ। ਬਸ ਇਨਸਾਫ ਹੀ ਭਾਲਦੇ ਆ ਵੀਰੇ, ਨਹੀਂ ਫਿਰ ਇਹ ਤੋਂ ਬਾਅਦ ਅਸੀਂ ਧਰਨੇ ਤੇ ਬਹਿ ਜਾਂਗੇ ਜਵਾਕ ਨੂੰ ਲੈ ਕੇ।
ਪਰਿਵਾਰ ਇਨਸਾਫ ਮੰਗ ਰਿਹਾ। ਜੇਕਰ ਇਨਸਾਫ ਸਾਨੂੰ ਨਹੀਂ ਮਿਲਦਾ ਤਾਂ ਅਸੀਂ ਜਾਣੀ ਕਿ ਧਰਨੇ ਤੇ ਬੈਠਾਂਗੇ। ਇਹ ਜਿਹੜੀ ਸਾਡੀ ਭੈਣ ਬੈਠੀ ਹੈ ਸੱਜੇ ਹੱਥ, ਜਿਹੜੇ ਵੀਰ ਦੀ ਮੌਤ ਹੁੰਦੀ ਆ ਤੇ ਇਹਨਾਂ ਦੀ ਜਾਣੀ ਕਿ ਲਵ ਮੈਰਿਜ ਹੋਈ ਸੀ ਕੁਝ ਸਾਲ ਪਹਿਲਾਂ। ਇਹਨਾਂ ਦਾ ਬੱਚਾ ਵੀ ਹੈ ਛੋਟਾ ਜਿਹਾ, ਨਾਲ ਤੁਹਾਨੂੰ ਦਿਖਾਵਾਂਗੇ, ਇੱਥੇ ਨਾਲ ਹੀ ਸੀ। ਜਾਣੀ ਕਿ ਜਿਹੜਾ ਇਹਦਾ ਪੇਕਾ ਪਰਿਵਾਰ ਹੈ, ਉਹ ਇਹਨਾਂ ਦੇ ਨਾਲ ਚੰਗੀ ਤਰ੍ਹਾਂ ਵਰਤਦਾ। ਜਿਹੜੇ ਨੇ ਹਮਲਾਵਰਾਂ ਨੇ ਇਸ ਦੇ ਘਰ ਵਾਲੇ ਤੇ ਹਮਲਾ ਕੀਤਾ, ਜਿਹਦੀ ਜਾਨ ਲਈ ਹੈ, ਇਸ ਦੇ ਭਰਾ ਨੂੰ ਉਹਨਾਂ ਨੇ ਜਾਣੀ ਕਿ ਇਹਦੇ ਦੱਸਣ ਦੇ ਮੁਤਾਬਕ ਸਾਡੀ ਭੈਣ ਦੇ ਤੇ ਵਰਿਆ ਕੇ ਨਾਂ ਲਿਆਂਦਾ ਵੀ ਉਹਦਾ ਨਾਂ ਆਊਗਾ, ਕਿਉਂਕਿ ਇਹਨਾਂ ਦੀ ਪਹਿਲਾਂ ਲਵ ਮੈਰਿਜ ਹੋਈ ਗਈ ਸੀ। ਸਾਰਾ ਇਲਜ਼ਾਮ ਜੀ ਇਹਦੇ ਪੇਕੇ ਪਰਿਵਾਰ ਤੇ ਆ ਜਾਊਗਾ ਵੀ ਸ਼ਾਇਦ ਉਹਨਾਂ ਨੇ ਮਾਰਿਆ। ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਗੱਲ ਵੀ ਮੇਰੇ ਭਰਾ ਨੂੰ ਲਿਆਂਦਾ, ਉਹਨੂੰ ਜਾਣੀ ਕਿ ਝੂਠੀ ਸਾਜ਼ਿਸ਼ ਘੜ ਕੇ ਫਸਾਇਆ ਗਿਆ ਵੀ ਅਸੀਂ ਤਾਂ ਵਰਤਦੇ ਹਾਂ। ਇਹ ਕੁੜੀ ਦੱਸ ਰਹੀ ਹੈ ਵੀ ਮੈਂ ਆਦੇ ਪੇਕੇ ਪਰਿਵਾਰ ਦੇ ਨਾਲ ਗੱਲਬਾਤ ਵੀ ਹੁੰਦੀ ਹੈ, ਵਰਤਦੇ ਆ, ਮੇਰੇ ਪੇਕੇ ਪਰਿਵਾਰ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਜਿਹੜੇ ਹਮਲਾਵਰ ਤੇ ਮੇਰੇ ਭਰਾ ਨੂੰ ਜਾਣੀ ਕਿ ਲਿਆਂਦਾ ਗਿਆ, ਉਹਨਾਂ ਨੇ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇਹਨਾਂ ਨੂੰ ਘੇਰਿਆ ਜਾਂਦਾ, ਇਹ ਜਾਂਦੇ ਆ ਰਸਤੇ ਦੇ ਵਿੱਚ, ਬਾਜ਼ਾਰ ਚੱਲੇ ਸੀ ਕੋਈ ਕੰਮ ਤੇ, ਇਹ ਸਾਡੀ ਭੈਣ ਤੇ ਇਹ ਬੱਚਾ ਤੇ ਇਹਦੇ ਘਰ ਵਾਲਾ ਮੋਟਰਸਾਈਕਲ ਤੇ ਜਾ ਰਹੇ ਸੀ, ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਨੂੰ ਘੇਰ ਲਿਆ, ਜਾਣੀ ਕਿ ਖਿਲਾਰ ਲਿਆ। ਤੁਹਾਨੂੰ ਖਿਲਾਰ ਲੈਂਦੇ ਜਦੋਂ ਰੋਕ ਲੈਂਦੇ ਆ?
ਖਿਲਾਰਦੇ ਨੇ ਜੀ, ਤੁਰੇ ਜਾਂਦੇ ਮੋਟਰਸਾਈਕਲ ਤੋਂ ਧੱਕਾ ਮਾਰਿਆ ਜੀ। ਅਸੀਂ ਡਿੱਗ ਪਏ ਜੀ ਦੋਨੇ।
ਦੋਨੇ ਜੀ? ਬੱਚੇ ਦੇ ਸੱਟ ਨਹੀਂ ਲੱਗੀ?
ਨਹੀਂ, ਬੱਚੇ ਨੂੰ ਤਾਂ ਮੈਂ ਫੜ ਰੱਖਿਆ ਸੀ ਜੀ ਕੱਸ ਕੇ।
ਤੁਹਾਡੇ?
ਮੇਰੇ ਵੀ ਨਹੀਂ ਸੱਟ ਜੀ, ਅਸੀਂ ਕੱਚੇ ਡਿੱਗ ਪਏ।
ਕੱਚੇ ਡਿੱਗ ਪਏ।
ਹਾਂਜੀ।
ਮੋਟਰਸਾਈਕਲ ਸਲੋ ਸੀ ਤੇ ਵਾਹਵਾ ਤੇਜ਼ ਸੀ?
ਨਹੀਂ, ਜਦੋਂ ਫਿਰ ਉਹ ਇੱਕਦਮ ਆ ਗਏ, ਇਹਨਾਂ ਨੇ ਸਲੋ ਕਰ ਲਿਆ ਜੀ। ਜਦੋਂ ਉਹਨਾਂ ਨੇ ਧੱਕਾ ਮਾਰਨ ਲੱਗਿਆ, ਮੋਟਰਸਾਈਕਲ ਨੂੰ ਸੰਭਾਲਣ ਲੱਗ ਗਏ ਤੇ ਸੰਭਾਲਦੇ ਸੰਭਾਲਦੇ ਡਿੱਗ ਪਏ ਜੀ।
ਉਹ ਗੱਡੀ ਤੇ ਸੀ?
ਉਹ ਮੋਟਰਸਾਈਕਲ ਤੇ ਉਤਰੇ ਸੀ ਜੀ, ਉਹ ਤਾਂ ਨਾਲ ਗੱਡੀ ਵੀ ਸੀ ਉਹਨਾਂ ਨੇ। ਜਦੋਂ ਭੱਜਣ ਲੱਗਿਆ, ਵਿੱਚ ਗੱਡੀ ਵੱਜੀ, ਡਿੱਗ ਪਏ। ਉੱਥੇ ਰੋਕੀ ਵੀ ਉਹਨਾਂ ਨੇ ਗੱਡੀ, ਜਦੋਂ ਭੱਜ ਲਏ ਫਿਰ ਉਹ ਗੱਡੀ ਵੀ ਲੈ ਗਏ ਜੀ।
ਜੀ, ਦੇਖੋ, ਜਦੋਂ ਇਹਨੂੰ ਧੱਕਾ ਮਾਰਦੇ ਆ ਤੇ ਇਹ ਸਾਡੀ ਭੈਣ ਵੀ ਨਾਲ ਸੀ ਤੇ ਇਹ ਬੱਚਾ ਵੀ ਛੋਟਾ ਸੀ, ਇਹ ਬੱਚੇ ਨੂੰ ਵੀ ਕੁਛ ਨਹੀਂ ਹੋਇਆ। ਪ੍ਰਮਾਤਮਾ ਜਿਹਨੂੰ ਰੱਖਣ ਵਾਲਾ, ਜਿਸ ਕੋ ਰਾਖੇ ਮੇਰੇ ਸਾਈਆਂ ਮਰ ਸਕੇ ਨਾ ਕੋਈ। ਭੈਣ ਦੇ ਵੀ ਸੱਟ ਨਹੀਂ ਵੱਜੀ, ਪਰ ਜਿਹੜੀ ਸ਼ਾਸਨ ਆਏ ਸੀ ਉਹਨਾਂ ਨੇ ਮਾਰਨਾ ਤਾਂ ਉਸੇ ਨੂੰ ਸੀ, ਪਰ ਉਹਨਾਂ ਨੇ ਜਿਹੜਾ ਆਪਦਾ ਕੰਮ ਕਰਨਾ ਸੀ ਉਹ ਕਰਕੇ ਚਲੇ ਗਏ। ਜਾਣੀ ਕਿ ਉਹਦੇ ਨਾਲ ਸੀ, ਇਹਨਾਂ ਨੂੰ ਕੁਛ ਨਹੀਂ ਕਿਹਾ, ਬੱਚੇ ਨੂੰ ਕੁਛ ਨਹੀਂ ਕਿਹਾ, ਜਾਣੀ ਕਿ ਉਹ ਬਾਈ ਦੀ ਜਿਹੜੀ ਸੀ ਜਾਨ ਸੀ ਉਹਨਾਂ ਨੇ ਲੈਣੀ ਸੀ, ਉਹ ਲੈ ਲਈ।